ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕੀ
ਹਾਂਜੀ, ਫਾਇਰ ਬ੍ਰਿਗੇਡ ਦੇ ਮੁਲਾਜ਼ਮ।
ਕੀ ਅੱਗ ਲੱਗੀ ਸੀ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨਾ ਕੁ ਕਦੋਂ ਸਮਝਾਈ ਤੁਸੀਂ, ਕਦੋਂ ਆਈ ਸੀ?
ਪਰਾਲੀ ਦੀ ਨਾੜ ਨੂੰ ਅੱਗ ਲੱਗੀ ਸੀ। ਜਦੋਂ ਸਾਨੂੰ ਕਾਲ ਆਈ, ਅਸੀਂ ਤੁਰੰਤ ਇੱਥੇ ਪਹੁੰਚੇ ਹਾਂ। ਹੁਣ ਤਕਰੀਬਨ ਅੱਗ ਤੇ ਕਾਬੂ ਪਾ ਲਿਆ ਗਿਆ।
ਤੇ ਲੋਕ ਕਹਿੰਦੇ ਇੱਕੋ ਹੀ ਸੀ ਕਿ ਘੱਟ ਹੈ, ਮਤਲਬ ਬੈਨ।
ਇੱਕ ਗੱਡੀ ਕੋਰਟ ਨੇੜੇ ਲੱਗੀ ਹੋਈ ਹੈ ਜੀ।
ਦੁਬਾਰੇ ਆਈ ਉਵੇਂ ਪਈ ਹੈ?
ਹਾਂਜੀ, ਇਹ ਦੁਬਾਰੇ ਆ ਗਈ। ਵੈਸੇ ਉਹ ਵੀ ਆ ਗਈ ਜੀ ਗੱਡੀ ਤਾਂ ਹੁਣ ਤੁਰੰਤ ਕੰਟਰੋਲ ਆ ਗਈ।
ਅਸੀਂ ਪਸ਼ੂ ਬਚਾਏ ਆ ਜਾ ਕੇ ਘਰੋਂ, ਅਗਲੇ ਦੇ ਬੱਚੇ ਮੱਚਦੇ ਸੀ, ਉਹ ਬਚਾਏ ਆ ਜਾ ਕੇ ਅਗਲੇ ਦੇ ਘਰੋਂ।
ਇਹ ਖੜੀ ਕਣਕ ਨੂੰ ਵੀ ਲੱਗ ਸਕਦੀ ਹੈ ਜੀ?
ਉਹ ਖੜੀ ਕਣਕ ਨੂੰ ਟਰੈਕਟਰ ਫਿਰਦੀ ਹੈ, ਉਹ ਉਧਰ ਵੀ ਜਾਂਦੀ ਆ ਹੁਣ ਕਣਕ। ਹੁਣ ਦੱਸੋ ਕੀ ਕਰੇ ਕੋਈ?
ਹਾਂ।
ਖੜੀ ਕਣਕ ਦੇ ਪੈਂਤੀ ਕਿੱਲੇ ਖੜੇ ਆ ਸਰਦਾਰਾਂ ਦੇ, ਉਧਰ ਜਾਂਦੀ ਆ ਅੱਗ।
ਅੱਛਾ।
ਹਾਂਜੀ।
ਤੇ ਹੁਣ ਮੁਸ਼ੱਕਤ ਨਾਲ ਲੋਕ ਬੁਝਾਈ ਜਾਂਦੇ ਆਮ?
ਹਾਂਜੀ, ਭਜਾਈ ਜਾਂਦੇ ਆ, ਟਰੈਕਟਰ ਫਿਰਦੇ ਆ ਤੁਹਾਡੇ ਸਾਹਮਣੇ, ਦੇਖੋ ਜੀ।
ਕੋਈ ਪ੍ਰਸ਼ਾਸਨ ਨਹੀਂ ਆ ਰਿਹਾ?
ਪ੍ਰਸ਼ਾਸਨ ਕੋਈ ਨਹੀਂ ਹਜੇ ਬੰਦਾ ਇਹਨਾਂ ਦਾ ਆਇਆ।
ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਆਪਣਾ ਪਿੰਡ ਦਾ ਲਾਲਿਆਣਾ ਸੀਗਾ ਪਿੱਛੇ ਤਾਂ, ਇੱਥੇ ਤਲਵੰਡੀ ਰਹਿਣਾ ਮੈਂ।
ਹਾਂਜੀ।
ਮੇਰੇ ਘਰ ਦੇ ਕੋਲੇ ਅੱਗ ਪਹੁੰਚ ਗਈ, ਹਜੇ ਤੱਕ ਕੋਈ ਪਹੁੰਚਿਆ ਨਹੀਂ ਹੈਗਾ।
ਹਾਂ।
ਇੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀਗੀ, ਉਹ ਖਾਲੀ ਹੋ ਕੇ ਭੱਜ ਗਈ। ਹੁਣ ਅੱਗ ਦੁਬਾਰੇ ਫਿਰ ਪੈਂਦੀ ਜਾਂਦੀ ਹੈ।
ਇਹ ਪਰ ਲੱਗੀ ਕਿਵੇਂ ਅੱਗ?
ਇਹਦਾ ਘਰਾਂ ਨੂੰ ਘਰਾਂ ਨੂੰ ਅੱਗ ਪੈ ਸਕਦੀ ਹੈ।
ਹਾਂ।
ਇਹ ਇੱਥੋਂ ਕਿਸੇ ਦੇ ਘਰ ਚੋਂ ਪੈ ਗਈ ਹੈ ਤੇ ਹੁਣ ਕਣਕ ਨੂੰ ਅੱਗ ਪਈ ਜਾਂਦੀ ਹੈ।
ਅੱਛਾ। ਅੱਛਾ। ਹੁਣ ਕਿੰਨਾ ਕੁ ਨੁਕਸਾਨ ਹੋ ਗਿਆ?
ਤੇ ਇਹ ਨੁਕਸਾਨ ਵਾਲੀ ਗੱਲ ਹੈਗੀ ਇਹ। ਤੇ ਹੁਣ ਤਾਂ ਜੀ ਇੱਥੇ ਤੀਹ ਪੈਂਤੀ ਕਿੱਲਿਆਂ ਦਾ ਹੋ ਗਿਆ ਜੀ ਪਹਿਲਾਂ।
ਤੇ ਇਹ ਕਿਹਦਾ ਖੇਤ ਸੀਗਾ?
ਇਹ ਗਿੱਲਾਂ ਦੇ ਖੇਤ ਨੇ ਜੀ।
ਹਾਂ, ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਵੀ ਮੰਗ ਕਰਦੇ ਵੀ ਸਾਡੇ ਕੋਲ ਕੋਈ ਬੰਦਾ ਹੀ ਨਹੀਂ ਪਹੁੰਚਿਆ ਸਰਕਾਰ ਦਾ ਹਜੇ।
ਅੱਛਾ ਜੀ। ਕੋਈ ਐਸਡੀਐਮ ਵਗੈਰਾ ਕੋਈ ਨਹੀਂ ਆਇਆ?
ਹਾਂਜੀ। ਹੁਣ ਕੋਈ ਨਹੀਂ ਆਇਆ ਹਜੇ ਤਾਂ। ਪੁਲਿਸ ਮੁਲਾਜ਼ਮ ਆਏ ਸੀਗੇ, ਉਹ ਭਾਗੇ ਵਿਚਾਰੇ।
ਅੱਛਾ।
ਹਾਂ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹ ਕਹਿੰਦੇ ਵੀ ਅੱਗ ਤੇ ਕਾਬੂ ਕਾ ਪਾਇਆ ਜਾਵੇ। ਹਾਂ।
ਭਗਵੰਤ ਮਾਨ ਤੋਂ ਨਾਲੇ ਕਹਿੰਦੇ ਕਿਸਾਨਾਂ ਦਾ ਹੱਕ ਇੱਥੇ ਆਉਣਾ ਚਾਹੀਦਾ।
ਭਗਵੰਤ ਮਾਨ ਕੀ ਕਰੂਗਾ ਇੱਥੇ ਆ ਕੇ, ਜਦੋਂ ਕੋਈ ਇੱਥੇ ਪਹੁੰਚੇ ਨਹੀਂ ਹੈਗੇ?
ਤੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ।
ਹਾਂ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਮੌਕਾ ਤਾਂ ਦੇਖਣ ਆ ਕੇ ਵੀ ਹਾਂ ਭਾਈ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ।
ਕੀ ਨਾਂ ਤੁਹਾਡਾ?
ਸੋਹਣੀ ਸਿੰਘ ਹੈ ਜੀ।
ਪਿੰਡ ਕਿਹੜਾ?
ਤਲਵੰਡੀ ਸਾਬੋ ਜੀ।
ਕੀ ਹੋਇਆ ਇੱਥੇ?
ਇੱਥੇ ਅੱਗ ਲੱਗ ਗਈ ਜੀ ਬਹੁਤ ਜ਼ਿਆਦਾ ਜੀ।
ਕਿੰਨੀ ਕੁ?
ਬਹੁਤ ਜ਼ਿਆਦਾ ਲੱਗੀ ਪਈ ਹੈ ਜੀ।
ਹਾਂ, ਤੇ ਬੁਝਾਉਣ ਵਾਲੇ ਕੋਈ?
ਇੱਕ ਹੀ ਆਈ ਸੀ ਬਸ, ਉਹਦਾ ਪਾਣੀ ਖਤਮ ਹੋ ਗਿਆ ਸੀਗਾ ਜੀ।
ਹਾਂ।
ਹਾਂਜੀ, ਬਸ ਉਹ ਭਰਨ ਗਏ ਹੋਏ ਜੀ ਬਸ।
ਅੱਛਾ।
ਹਾਂਜੀ।
ਹੁਣ ਕੰਟਰੋਲ ਨਹੀਂ ਹੋ ਰਹੀ?
ਹਾਂਜੀ, ਹੁਣ ਕੰਟਰੋਲ ਨਹੀਂ ਹੋਈ, ਉਧਰਲੇ ਪਾਸੇ ਹੋ ਗਈ ਸੀ, ਆ ਇਧਰੋਂ ਫੇਰ ਹਵਾ ਦੇ ਕਾਰਨ ਬਹੁਤ ਜ਼ਿਆਦਾ ਵੱਧ ਗਈ ਜੀ।
ਤੇ ਕਿੰਨੇ ਏਕੜਾਂ 'ਚ ਇਹ ਹੋ ਗਿਆ?
ਹੈਗਾ ਜੀ ਵੀਹ ਪੱਚੀ ਏਕੜ ਸੀ।
ਤੇ ਕੀ ਨੂੰ ਲੱਗੀ ਅੱਗ ਇਹ?
ਇਹ ਪਰਾਲੀ ਨੂੰ ਜੀ, ਕਣਕ ਦੀ ਨੂੰ।
ਹਾਂ। ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਐਂ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਮਿਲਣਾ ਚਾਹੀਦਾ ਜੀ। ਅੰਗੂਰ ਹੋ ਗਿਆ, ਕਣਕ ਹੋ ਗਈ।
ਹਾਂ, ਕਿਹਦੇ ਕਿਹਦੇ ਖੇਤਾਂ ਨੂੰ ਲੱਗੀ ਇਹ?
ਇਹ ਦੌਰੀ ਗਿੱਲ ਦਾ ਖੇਤ ਹੈ ਜੀ।
ਕਿੰਨੇ ਏਕੜ ਮੱਚ ਗਏ?
ਇਹ ਹੈਗੀ ਹੈ ਜੀ ਵੀਹ ਪੱਚੀ ਏਕੜ ਜੀ ਆਰਾਮ ਨਾਲ ਜੀ।
ਤੇ ਹੁਣ ਜਾਰੀ ਹੈ ਪ੍ਰਸ਼ਾਸਨ ਵੱਲੋਂ?
ਹਾਂਜੀ।
ਪ੍ਰਸ਼ਾਸਨ ਆਉਂਦਾ ਇਹ ਇੱਥੇ ਆਇਆ ਕੋਈ?
ਹਾਂਜੀ, ਬਸ ਫਾਇਰ ਬ੍ਰਿਗੇਡ ਹੀ ਆਈ ਸੀਗੀ ਜੀ।
ਐਸਡੀਐਮ ਵਗੈਰਾ ਕੋਈ ਨਹੀਂ ਆਇਆ ਹੋਰ?
ਨਹੀਂ, ਹਜੇ ਕੋਈ ਨਹੀਂ ਆਇਆ ਜੀ। ਹਾਂਜੀ, ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਸੀ।